ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਇਆ ਪੰਜਾਬ ਨੂੰ ਚੌਵੀ ਟੀਵੀ ਚੈਨਲ ਤੇ ਮੌਜੂਦ ਆ ਜੇ ਰੋਡ ਤੇ। ਜੇ ਰੋਡ ਤੋਂ ਅੰਮੀ ਕਲਾਂ ਨੂੰ ਜਿਹੜਾ ਰੋਡ ਜਾਂਦਾ, ਇੱਥੇ ਇਹ ਰੋਡ ਜਿਹੜਾ ਘੱਟੋ ਘੱਟ ਦਸ ਬਾਰਾਂ ਸਾਲਾਂ ਤੋਂ ਉੱਪਰ ਜਿਹੜਾ ਰੋਡ ਟੁੱਟਿਆ ਤੇ ਜਿੱਥੇ ਹਰਦੀਪ ਸਿੰਘ ਮੁੰਡੀਆਂ ਦੇ ਵੱਲੋਂ ਕੈਬਨਿਟ ਮੰਤਰੀ ਵੱਲੋਂ ਜਿਹੜਾ ਉਦਘਾਟਨ ਕੀਤਾ ਗਿਆ। ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਤੁਸੀਂ ਇਹ ਰੋਡ ਦੇਖ ਸਕਦੇ ਹੋ ਕਿ ਜਿੱਥੇ ਲੋਕ ਹਜ਼ਾਰਾਂ ਨਿਕਲਦੇ ਨੇ ਤੇ ਕਈ ਵਾਰੀ ਤਾਂ ਸੜਕ ਦੇ ਹਾਦਸੇ ਦੇ ਕਾਰਨ ਕਈ ਹਾਦਸੇ ਹੋ ਚੁੱਕੇ ਨੇ, ਜਿਨ੍ਹਾਂ ਕਰਕੇ ਚੋਟਾਂ ਵੀ ਲੱਗੀਆਂ ਨੇ। ਸੋ ਇਹ ਤਸਵੀਰਾਂ ਨੇ, ਤੁਸੀਂ ਦੇਖ ਰਹੇ ਹੋ ਕਿ ਕਿਵੇਂ ਇੱਥੇ ਗੱਡੀਆਂ ਹਜ਼ਾਰਾਂ ਨਿਕਲਦੀਆਂ ਨੇ ਇਸ ਰੋਡ ਤੇ ਤੇ ਕਿਵੇਂ ਗੱਡੀਆਂ ਜਿਹੜੀਆਂ ਡੋਲਦੀਆਂ ਆ ਰਹੀਆਂ ਨੇ। ਸੋ ਇਹ ਤਸਵੀਰਾਂ ਨੇ ਤਾਜਪੁਰ ਰੋਡ ਤੋਂ ਅਸੀਂ ਲਾਈਵ ਦਿਖਾ ਰਹੇ ਹਾਂ ਪੰਜਾਬ ਨੂੰ ਚੌਵੀ ਟੀਵੀ ਚੈਨਲ ਦੇ ਰਾਹੀਂ। ਤੋਂ ਇੱਥੇ ਦੇ ਦੁਕਾਨਦਾਰ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹਨਾਂ ਦਾ ਇਸ ਬਾਰੇ ਕੀ ਕਹਿਣਾ। ਦੇਖ ਸਕਦੇ ਹੋ ਤੇ ਕੈਮਰਾ ਪਰਸਨ ਕੋਲ ਕੋਈ ਜਿਹੜੀ ਤਸਵੀਰਾਂ ਨੇ ਦਿਖਾ ਦਿੱਤੀਆਂ ਜਾਣ ਤੋਂ ਦੇਖ ਸਕਦੇ ਹੋ ਕਿ ਇੱਕ ਸ਼ੀਸ਼ਾ ਜਿਹੜਾ ਬਹੁਤ ਮਜ਼ਬੂਤੀ ਜਿਹੜਾ ਸ਼ੀਸ਼ਾ ਇੱਥੇ ਲੱਗਿਆ ਤੇ ਕਿ ਇਹ ਜਿਹੜਾ ਟੁੱਟਣ ਦਾ ਕਾਰਨ ਕੀ ਹੈ, ਅਸੀਂ ਗੱਲਬਾਤ ਕਰ ਰਹੇ ਹਾਂ। ਅੰਕਲ ਜੀ, ਇਹ ਸ਼ੀਸ਼ਾ ਕਿਵੇਂ ਟੁੱਟ ਗਿਆ?
ਇਹ ਸ਼ੀਸ਼ੇ ਜੀ ਤਿੰਨ ਵਾਰੀ ਪਵਾ ਚੁੱਕੇ ਇਹ।
ਅੱਛਾ।
ਪਹਿਲਾਂ ਸਾਰਾ ਸ਼ੀਸ਼ਾ ਸੀਗਾ, ਫਿਰ ਆਹ ਬੋਰਡ ਵੀ ਫੁੱਟਿਆ ਆ, ਆਹ ਬੋਰਡ ਵੀ ਟੁੱਟ ਗਿਆ ਆ।
ਅੱਛਾ ਜੀ।
ਪੱਥਰ ਵੱਜ ਗਏ।
ਅੱਛਾ।
ਇਹ ਤਿੰਨ ਵਾਰੀ ਸ਼ੀਸ਼ੇ ਪਵਾ ਚੁੱਕੇ ਆ ਇਹ।
ਰੋਡ ਤੇ ਗੱਡੀਆਂ ਤੇਜ਼ ਲੰਘਦੀ ਫਿਰ ਇੱਥੇ?
ਰੋਡ ਤੇ ਗੱਡੀਆਂ ਆਉਂਦੀਆਂ, ਸਿੱਧੇ ਪੱਥਰ ਆਉਂਦੇ ਇੱਥੇ ਵੱਜਦਾ।
ਇਹਦਾ ਦੇਖੋ ਸ਼ੀਸ਼ਾ ਟੁੱਟਿਆ, ਅਗਲਾ ਮੰਨ ਲਓ ਕਿਸੇ ਇਨਸਾਨ ਦੇ ਵੱਜੇ, ਕਿਸੇ ਇਨਸਾਨ ਦੇ ਵੱਜੇ।
ਆਲਾ ਸਾਹਮਣੇ ਸਿਰੇ ਦੇਖੋ। ਹਾਂਜੀ, ਮੈਂ ਕਿਹਾ ਜੀ ਇੱਥੇ ਇੱਕ ਦਿਨ ਬੁੱਢਾ ਡਿੱਗ ਪਿਆ, ਗੋਡੇ ਤੇ ਵੱਜਾ ਉਹਦੇ, ਇਹ ਚੱਕ ਕੇ ਖੜਾ ਕੀਤਾ ਸੀ ਉਹ।
ਹਾਂ ਹਾਂ।
ਆਹ ਹਾਲਾਤ ਇਹ ਇੱਕ ਵਾਰੀ ਨਹੀਂ, ਤਿੰਨ ਵਾਰੀ ਸ਼ੀਸ਼ੇ ਪਵਾ ਚੁੱਕੇ ਆ ਇਹ।
ਅੱਛਾ ਜੀ।
ਫਿਰ ਇਹਦਾ ਚੰਗੇ ਬੰਦੇ ਨੇ ਲੋਕੀ ਦੁਕਾਨਾਂ ਆ ਦੇਖ ਲਓ, ਸਾਰੀ ਮਾਰਕੀਟ ਖਾਲੀ ਪਈ ਆ ਪਰੇ।
ਹਾਂ, ਆਂਦਾ ਨਹੀਂ ਇੱਥੇ।
ਸਭ ਕੋਈ ਆਂਦਾ ਨਹੀਂ ਅਗਲਾ ਕਿ ਸ਼ੀਸ਼ੇ ਤੋਂ ਬਣਾਉਣੇ ਲਈ ਤਾਂ ਕੰਮ ਉਦਾਂ ਦਾ ਹੈਗਾ। ਲੋਕਾਂ ਨੇ ਮੋਮਨ ਜਾਮੇ ਲਾਇਆ ਹੋਇਆ ਮੂਹਰੇ ਸਾਰਿਆਂ ਨੇ।
ਹੂੰ। ਗਾਹਕੀ ਵੀ ਨਹੀਂ ਨਿਕਲਦੇ ਹੁਣ ਲੋਕ,
ਗਾਹਕ ਮਿੱਟੀ ਦੇ ਕੋਈ ਰੇਹੜੀ ਲਾਊ, ਕੀ ਕਰੂਗਾ ਮਿੱਟੀ ਦੇ ਵਿੱਚ? ਸਾਰਾ ਦਿਨ ਮਿੱਟੀ ਉੱਡਦੀ।
ਸਮਾਨ ਖਰਾਬ ਹੁੰਦਾ।
ਹਾਂਜੀ, ਸਾਰਾ ਮਾਲ ਖਰਾਬ ਹੁੰਦਾ ਹੈ, ਗਾਹਕ ਹੀ ਨਹੀਂ।
ਕੀ ਕਹਿਣਾ ਚਾਹੋਗੇ ਸਰਕਾਰ ਸਰਕਾਰ ਨੂੰ ਕੀ ਕਹਿਣਾ
ਦੇਖੋ ਸਰਕਾਰ ਹੁਣ ਜੇ ਤਾਂ ਬਣਾ ਦੇਵੇ ਤਾਂ ਸਭ ਕੁਝ ਠੀਕ ਹੈ, ਨਹੀਂ ਤਾਂ ਟੋਏ ਦਾ ਪਿਆ ਹੋਇਆ, ਲੋਕਾਂ ਦਾ ਬੁਰਾ ਹਾਲ ਹੈ। ਇੱਥੇ ਕੋਈ ਰੇਹੜੀ ਨਹੀਂ ਲਾਉਂਦਾ ਡਰਦਾ, ਬਾਕੀ ਤਾਂ ਕਿਸੇ ਨੇ ਕੀ ਕਰਨਾ।
ਵੀਰੇ?
ਉਹ ਭਾਈ ਇਹਨਾਂ ਦਾ ਤਾਂ ਬਥੇਰਾ ਦੁਖੀ ਹੋਇਆ ਆ, ਬਾਕੀ ਸਵਾਰੀਆਂ ਬੈਠੀਆਂ ਇਹਨਾਂ ਨੂੰ ਪੁੱਛ ਲਓ ਜਿਨ੍ਹਾਂ ਦੇ ਸਿਰ ਭੰਨੇ ਜਾਂਦੇ ਆ, ਵਿੱਚ ਗੱਡੀ ਟੋਇਆਂ 'ਚ ਲੰਘ ਲੰਘ ਜਾਂਦੀ ਆ। ਕੋਈ ਕੋਈ ਹਾਦਸੇ ਬਥੇਰੇ ਹੁੰਦੇ ਆ, ਕੋਈ ਐਮਰਜੈਂਸੀ ਪੈ ਜਾਵੇ ਤਾਂ ਗੱਡੀ ਨਹੀਂ ਭੱਜਣੀ।
ਹਾਦਸੇ ਵੀ ਹੋਏ ਇੱਥੇ ਹਾਦਸੇ
ਇਹ ਬੰਦਾ ਗੱਡੀ ਦੇ ਗੱਡੀ ਦੇ ਵਿੱਚ ਗੱਡੀ ਜੋਗਾ ਰਹਿ ਜਾਏਗਾ ਬੰਦਾ, ਗੱਡੀ ਭੱਜਣੀ ਨਹੀਂ ਇੱਥੋਂ। ਜੇ ਕੋਈ ਕੱਲ ਨੂੰ ਐਮਰਜੈਂਸੀ ਪੈ ਜਾਵੇ ਤੇ ਬੰਦਾ ਇੱਥੇ ਡੈਡ ਹੋ ਜਾਊਗਾ, ਬੰਦਾ ਇੱਥੇ ਰੋਡ ਤੋਂ ਪਾਰ ਨਹੀਂ ਕਰ ਸਕਦਾ। ਕਹਿਣ ਦਾ ਮਤਲਬ ਬਾਕੀ ਉਸ ਤੋਂ ਵੱਧ ਸਵਾਰੀਆਂ ਜੇ ਵੱਧ ਦੁਖੀ ਨੇ, ਬਾਕੀ ਇਹਨਾਂ ਨਾਲ ਗੱਲਬਾਤ ਜਿਹੜੀ ਹੁੰਦੀ ਆ ਇਹਨਾਂ ਨੂੰ ਪੁੱਛ ਲਓ, ਕਰ ਲਓ ਗੱਲ।
तो देख रहे हो कि ऑटो जा रहे हैं। भाई क्या कहना चाहोगे इस रोड है?
ਤਿੰਨ ਸਾਲ ਹੋ ਗਏ, ਬਣੀ ਨਹੀਂ ਰੋਡ। ਤਿੰਨ ਸਾਲ ਹੋ ਗਏ, ਰੋਡ ਹੀ ਨਹੀਂ ਬਣੀ
ਤਿੰਨ ਸਾਲ ਹੋ ਗਏ
ਬਾਰਾਂ ਤੇਰਾਂ ਸਾਲ ਹੋ ਗਏ ਆ।
ਬਹੁਤ ਬੁਰੇ ਹਾਲ ਹੁੰਦੇ ਆ, ਦਵਾਈਆਂ ਨਹੀਂ ਲਿਆ ਕੇ ਹੁਣ ਵੀ ਅਲਟਰਾਸਾਊਂਡ ਕਰਾ ਕੇ ਆ ਰਹੇ ਆ, ਦਵਾਈਆਂ ਲੈ ਲੈ ਕੇ ਆ ਰਹੇ ਆ, ਇੰਨਾ ਬੁਰਾ ਹਾਲ ਆ।
ਹਾਂਜੀ।
ਸਰੀਰ ਜਾਓ ਬੁਰਾ ਹਾਲ ਆ, ਦਵਾਈਆਂ ਕਰਾ ਕਰਾ ਕੇ ਹਾਂ ਅਲਟਰਾਸਾਊਂਡ ਕਰਾ ਕੇ ਆਂਦੇ ਆ। ਹੈ ਨਹੀਂ, ਅਲਟਰਾਸਾਊਂਡ ਕਰਾ ਕੇ ਆਏ ਆ ਹੁਣ ਵੀ। ਕੁੜੀ ਦਾ ਸਰੀਰ ਆ ਹੋਇਆ ਪਿਆ ਵਾ, ਬਹੁਤ ਬੁਰਾ ਹਾਲ ਆ।
तो ਦੇਖ ਰਹੇ ਹੋ ਕਿ ਜਿਹੜੇ ਲੋਕ ਕਿੰਨੇ ਦੁਖੀ ਨੇ, ਤੇ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਤੋ ਦੇਖ ਰਹੇ ਹੋ ਤੁਸੀਂ, ਦਿਖਾ ਰਹੇ ਆ ਤੁਹਾਨੂੰ।
ਆ ਜਿਹੜਾ ਟੋਇਆ ਪੱਟਿਆ, ਕਿੰਨੇ ਮਹੀਨੇ ਹੋ ਗਏ ਨੇ?
ਸਾਹਿਲ ਜੀ, ਤੁਸੀਂ ਪਹਿਲਾਂ ਵੀ ਮੈਨੂੰ ਇਹੀ ਗੱਲ ਕਹੀ ਵੀ ਜੇ ਕੋਈ ਕੰਮ ਕਰਦਾ ਉਹਨੂੰ ਕਰਨ ਦਵੋ। ਮੈਂ ਇਹ ਨਹੀਂ ਕਹਿੰਦਾ ਇਹ ਪੰਜ ਛੇ ਮਹੀਨੇ ਤੋਂ ਪੱਟਿਆ ਆਇਆ ਟੋਆ, ਏਦਾਂ ਹੀ ਆ, ਇਹ ਤਾਰਾਂ ਦਾ ਕੰਮ ਆ, ਇਹ ਰੁਕਿਆ। ਹੁਣ ਉਹ ਤਾਜ਼ਾ ਪੱਟ ਰਹੇ ਆ ਜੀ, ਉਹ ਤੁਸੀਂ ਦਿਖਾ ਸਕਦੇ ਆ, ਉਹ ਵੀ ਅਦੀ ਪੱਟਿਆ ਰਹਿ ਜਾਣਾ ਵਾ। ਅਸੀਂ ਇਹ ਨਹੀਂ ਕਹਿੰਦੇ ਵੀ ਨਾ ਕਰੋ ਕੰਮ, ਕਰੋ, ਉਹਨੂੰ ਨਿਬੇੜ ਦਿਓ, ਸਮੇਟ ਦਿਓ ਤਾਂ ਕਿ ਵਿੱਚ ਕੋਈ ਹਾਦਸਾ ਨਾ ਹੋਵੇ। ਇਹ ਕਿੰਨੀ ਡੂੰਘੀ ਹੈ ਸੜਕ, ਇਹ ਦੇਖੋ ਤੁਸੀਂ, ਦਿਖਾਓ ਪਹਿਲਾਂ ਡੂੰਘੀ ਕਿੰਨੀ ਹੈ ਸੜਕ। ਮੇਨ ਜਿਹੜੀ ਰੋਡ ਆ ਉਹ ਤੋਂ ਘੱਟੋ ਘੱਟ ਫੁੱਟ ਟੋਆ ਪਿਆ ਹੋਇਆ ਇੱਥੇ।
ਹਜੇ ਤਾਂ ਬਰਸਾਤਾਂ ਵੀ ਨਹੀਂ ਸ਼ੁਰੂ ਹੋਈਆਂ।
ਹਜੇ ਬਰਸਾਤਾਂ ਨਹੀਂ ਸ਼ੁਰੂ ਹੋਈਆਂ ਗੀਆਂ। ਜਦੋਂ ਬਰਸਾਤਾਂ ਤੇ ਪਾਣੀ ਬੱਚੇ ਨਹੀਂ ਲੰਘਦੇ ਹੈਗੇ, ਬੱਚੇ ਵੀ ਡਰ ਡਰ ਕੇ ਲੰਘਦੇ ਪਰਲੇ ਪਾਸੇ ਦੀ। ਜੇ ਕੋਈ ਡਿੱਗ ਕੇ ਮਰ ਗਿਆ, ਕੌਣ ਜ਼ਿੰਮੇਵਾਰ ਆ?
ਤੇ ਕੈਮਰਾ ਪਰਸਨ ਨੂੰ ਮੈਂ ਇੱਕ ਵਾਰੀ ਜਿਹੜੀ ਤਸਵੀਰਾਂ ਨੇ ਤਾਜ਼ੀਆਂ ਕੀਤੀਆਂ ਜਾਣ, ਸੋ ਦੇਖ ਸਕਦੇ ਹੋ। ਤੇ ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜਾ ਇੱਕ ਕੇਬਲ ਤਾਰ ਜਿਹੜੀ ਇਸ ਤਰ੍ਹਾਂ ਪਈਆਂ ਨੇ ਕਿ ਇਹ ਨਹੀਂ ਪਤਾ ਕੰਮ ਚੱਲ ਰਿਹਾ ਕਿ ਕੰਮ ਪਰ ਅਹ, ਜਿਹੜਾ ਭੋਲਾ ਸਿੰਘ ਨੇ ਦੱਸਿਆ ਕਿ ਸਾਨੂੰ ਸਮਾਜ ਸੇਵਕ ਨੇ ਕਿ ਜਿਹੜਾ ਕਾਫੀ ਮਹੀਨਿਆਂ ਤੋਂ ਇਹ ਇੱਦਾਂ ਹੀ ਹੈ ਤੇ ਕਿਸੇ ਦੀ ਇਹ-
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਆ ਟੋਏ ਦੇ ਸੀ ਬਹੁਤ ਪ੍ਰਸਾਰਨਾ ਜੀ, ਇਹ ਪੱਟਦੇ ਪੱਟਦੇ ਰਹਿੰਦੇ ਨੇ, ਪੱਟਦੇ ਰਹਿੰਦੇ ਨੇ, ਇਹਨੂੰ ਬੰਦ ਨਹੀਂ ਕਰਦੇ। ਇਹਦਾ ਗਵਾਹ ਮੈਂ ਆ, ਸਾਰਾ ਮਹੱਲਾ ਗਵਾਹ ਵਾ। ਉੱਥੇ ਇੱਕ ਵਾਰੀ ਜਨਾਨੀ ਡੈਪਟੀ ਜੀ, ਉਹਦੇ ਕਿਰਪਾ ਮਾਲਕ ਦਾ ਬੱਚਾ ਹੋਣ ਵਾਲਾ ਸੀਗਾ, ਠੀਕ ਆ, ਜੇ ਉਹ ਨਾ ਚੱਕਦੇ ਉਹਦਾ ਬੱਚਾ ਖਰਾਬ ਹੋ ਜਾਂਦਾ, ਕੋਈ ਜ਼ਿੰਮੇਵਾਰ ਸੀਗਾ? ਇਹ ਟੋਏ ਪੱਟ ਕੇ ਚਲੇ ਜਾਂਦੇ ਨੇ। ਜੇ ਇੱਕ ਵਾਰੀ ਮੈਂ ਪੂਰਿਆ ਵੀ ਆ ਜੀ, ਮੈਂ ਮੈਨੂੰ ਕੋਈ ਡਰ ਨਹੀਂ ਕਿਸੇ ਦਾ, ਕਿਉਂ ਸਿੰਘਾਂ ਵੈਸੇ ਡਰ ਹੁੰਦਾਗਾ ਛੱਤ ਦੇ ਵਿੱਚ। ਮੈਂ ਇੱਕ ਦਿਨ ਪੂਰਿਆ, ਮੈਂ ਕਿਹਾ ਜਿਹੜਾ ਤੁਹਾਡਾ ਅਫਸਰਾਂ ਦਾ ਮੇਰੇ ਨਾਲ ਗੱਲ ਕਰਾਓ, ਠੀਕ ਆ। ਮੈਂ ਪੂਰਿਆ ਕਿਉਂ? ਦੇਖੋ ਜੀ, ਅਸੀਂ ਭੱਜ ਕੇ ਆ ਕੇ ਦੁਕਾਨ ਤੋਂ ਅਸੀਂ ਕੱਢਦੇ ਆ ਕੇ, ਠੀਕ ਆ ਜੀ। ਇਹ ਇਹਨਾਂ ਨੂੰ ਕਿਰਪਾ ਕਰਕੇ ਕਹੋ ਕਿ ਇਹ ਪੱਟਿਆ ਕਰਨ, ਆਪਣਾ ਕੰਮ ਕਰਿਆ ਕਰਨ, ਪੂਰ ਦਿਆ ਕਰਨ। ਆਹ ਇਹਨੂੰ ਘੱਟੋ ਘੱਟ ਮਹੀਨਾ ਦੋ ਮਹੀਨੇ ਹੋ ਗਏ ਜੀ।
ਬਹੁਤ ਵੱਡਾ ਹਾਦਸਾ ਹੋ ਸਕਦਾ ਰਾਤ
ਇਹ ਇਹਦੇ ਵਿੱਚ ਕੋਈ ਗੱਲਬਾਤ, ਕੋਈ ਜ਼ਿੰਮੇਵਾਰ ਹੈਗਾ? ਕੋਈ ਜ਼ਿੰਮੇਵਾਰੀ ਨਹੀਂ ਕੋਈ ਲੈਂਦਾ। ਟੋਆ ਪੱਟਣ ਦੀ ਜ਼ਿੰਮੇਵਾਰੀ ਹੈਗੀ, ਟੋਆ ਪੱਟਦੇ। ਇਹਦੀ ਕਿਰਪਾ ਸਾਡੀ ਕਰੋ ਜੀ, ਇਹਦਾ ਜ਼ਰੂਰ ਹ- ਸੜਕ ਦਾ ਬਣੇ ਨਾ ਬਣੇ ਬਾਅਦ ਦੀ ਗੱਲਾਂ ਨੇ, ਇਹ ਜ਼ਰੂਰ ਹੱਲ ਹੋ ਜਾਵੇ ਜੀ।
ਵਿਸ਼ਾ ਤੇ ਗੱਲ ਕਰਾਂਗੇ ਸਭ ਤੋਂ ਪਹਿਲਾਂ ਜਿਹੜਾ ਅੱਜ ਦਾ ਜਿਹੜੇ ਮੁੱਦੇ ਤੇ ਗੱਲ ਕਰਾਂਗੇ। ਮੌ- ਮੌਜੂਦ ਹੈ ਜੀ ਇਸ ਵੇਲੇ ਜੇ ਰੋਡ ਤੇ, ਤਾਜਪੁਰ ਰੋਡ ਤੇ, ਜਿੱਥੇ ਅਕਸਰ ਇਸ ਰੋਡ ਤੋਂ ਹਜ਼ਾਰਾਂ ਗੱਡੀਆਂ ਨਿਕਲਦੀਆਂ ਨੇ ਤੇ ਕਾਫੀ ਦਸ ਬਾਰਾਂ ਸਾਲਾਂ ਤੋਂ ਸੁਣਨ ਵਿੱਚ ਆ ਰਿਹਾ ਕਿ ਇੱਥੇ ਰੋਡ ਦੀ ਜਿਹੜੇ ਖਸਤਾ ਹਾਲਤ ਬਹੁਤ ਖਰਾਬ ਹੈ। ਸੋ ਪਹਿਲਾਂ ਤੁਹਾਨੂੰ ਮੇਰੇ ਪਿੱਛੇ ਇੱਕ ਤੁਹਾਨੂੰ ਨੀਂਹ ਪੱਥਰ ਰੱਖਿਆ, ਉਹ ਦਿਖਾਵਾਂਗੇ ਤੇ ਕਿਹਦੇ ਵੱਲੋਂ ਰੱਖਿਆ ਗਿਆ। ਸੋ ਇਹ ਤਸਵੀਰਾਂ ਨੇ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਦੇਖ ਸਕਦੇ ਹੋ, ਪੰਜਾਬ ਸਰਕਾਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਰਹਿਨੁਮਾਈ ਹੇਠ ਲਿੰਕ ਰੋਡ ਜੀਟੀ ਰੋਡ ਤੋਂ ਤਾਜਪੁਰ ਧਨਾਂਸੂ ਖਾਸੀ ਕਲਾ ਚੌਂਕ ਲੁਧਿਆਣਾ ਦੀ ਸਪੈਸ਼ਲ ਰਿਪੇਅਰ ਦੇ ਕੰਮ ਦਾ ਨੀਂਹ ਪੱਥਰ ਸਾਡੇ ਮਾਨਯੋਗ ਸਰਦਾਰ ਹਰਦੀਪ ਸਿੰਘ ਮੁੰਡੀਆਂ, ਕੈਬਨਿਟ ਮੰਤਰੀ ਪੰਜਾਬ ਸਰਕਾਰ। ਤੇ ਤਰੀਕ ਵੀ ਤੁਹਾਨੂੰ ਦੱਸਾਂਗੇ ਜੋ ਨੌ ਚਾਰ ਪੱਚੀ ਜੋ ਨੌ ਚਾਰ ਪੱਚੀ ਨੂੰ ਇਹ ਨੀਂਹ ਪੱਥਰ ਰੱਖਿਆ ਗਿਆ। ਉਸੇ ਸੰਬੰਧ ਵਿੱਚ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਤੇ ਤੁਹਾਨੂੰ ਮਿਲਾਵਾਂਗੇ ਸਮਾਜ ਸੇਵਕ ਜੋ ਭੋਲਾ ਜੀ ਅਕਸਰ ਪੰਜਾਬ ਨੂੰ ਚੌਵੀ ਟੀਵੀ ਚੈਨਲ ਤੇ ਹਮੇਸ਼ਾ ਆਂਦੇ ਰਹਿੰਦੇ ਨੇ। ਸੋ ਗੱਲਬਾਤ ਕਰਾਂਗੇ, ਤੁਸੀਂ ਕਿਹੜੀ ਨਵੀਂ ਗੱਲ ਛੇੜ ਕੇ ਬੈਠ ਗਏ ਹੋ ਤੇ ਇੱਕ ਪਾਸੇ ਦਾ ਬੋਰਡ ਲੱਗਿਆ, ਤਾਂ ਸੁਣਿਆ ਕਿ ਅੱਜ ਤੁਸੀਂ ਇਸ ਰੋਡ ਦੇ ਬਾਰੇ ਬਹੁਤ ਵੱਡੀ ਚਰਚਾ ਕਰਨ ਜਾ ਰਹੇ ਹੋ, ਕੀ ਕਰਨ ਜਾ ਰਹੇ ਹੋ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਭੋਲਾ ਸਿੰਘ ਮੇਰਾ ਨਾਂ, ਹਲਕਾ ਸਾਹਨੇਵਾਲ ਤੋਂ। ਜਿਵੇਂ ਕਿ ਤੁਹਾਨੂੰ ਪਤਾ ਵਾ ਕਿ ਇਹ ਜਿਹੜੀ ਰੋਡ ਆ, ਇਹ ਰੋਡ ਦਿਖਾ ਦਿਓ ਪਹਿਲਾਂ, ਟੁੱਟੀ ਹੋਈ ਸਾਰੀ। ਇਹ ਤਾਜਪੁਰ ਰੋਡ ਜੇਲ੍ਹ ਤੋਂ ਲੈ ਕੇ ਖਾਸੀ ਪਿੰਡ ਤੱਕ ਜਾਂਦੀ ਆ। ਇਹਦੇ ਨਾਲ ਆਲੇ ਦੁਆਲੇ ਨਿਕਲਦੇ ਆ, ਭਾਂਬੀਆਂ ਨੂੰ ਨਿਕਲ ਗਈ, ਜਮਾਲਪੁਰ ਨਿਕਲਦੀ ਐ, ਵਿੱਚ ਲਿੰਕ ਰੋਡ ਨੇ ਇਹ। ਇਹ ਜਿਹੜੀ ਮੇਨ ਰੋਡ ਪਿਛਲੇ ਦਸ ਪੰਦਰਾਂ ਸਾਲ ਤੋਂ ਟੁੱਟੀ ਹੋਈ ਸੀਗੀ ਔਰ ਨੌਂ ਤਰੀਕ ਨੂੰ ਸਾਡੇ ਹਰਦੀਪ ਸਿੰਘ ਮੁੰਡੀਆਂ ਐਮਐਲਏ, ਜੋ ਕੈਬਨਿਟ ਮੰਤਰੀ ਵੀ ਨੇ, ਉਹ ਉਦਘਾਟਨ ਕਰਕੇ ਗਏ ਨੇ। ਸਾਨੂੰ ਬੜੀ ਖੁਸ਼ੀ ਦੀ ਗੱਲ ਆ। ਮੈਂ ਅੱਜ ਲੱਗਿਆ ਯਾਰ ਇਹ, ਮੈਂ ਕਿਹਾ ਸ਼ਾਇਦ ਕੰਮ ਚੱਲ ਪਿਆ, ਪਰ ਨਹੀਂ, ਉਹ ਤਾਂ ਕਿਸੇ ਨੇ ਆਪਣੀ ਲਾਈਨ ਪੱਟੀ ਆ ਮਾੜੀ ਮੋਟੀ। ਇਹ ਚਾਰ ਪੰਜ ਮਹੀਨਿਆਂ ਤੋਂ ਇਹ ਲੈ ਜਿਹੜੀ ਰੋਡ ਆ ਪਾਸ ਹੋਈ ਹੋਈ ਆ। ਉਹਨਾਂ ਨੇ ਆਪਣੇ ਬਿਆਨ ਵੀ ਦਿੱਤੇ ਆ ਵੀ ਇਹ ਪਾਸ ਹੋ ਗਈ ਆ, ਸਾਢੇ ਤਿੰਨ ਕਰੋੜ ਦੇ ਲਗਭਗ ਪੈਸਿਆਂ ਨਾਲ ਬਣੂਗੀ ਔਰ ਮਜ਼ਬੂਤੀ ਨਾਲ ਬਣੂਗੀ ਸੜਕ ਇਹ। ਪਰ ਇਹ ਜਿਹੜਾ ਉਦਘਾਟਨ ਕੀਤਾ, ਇਹ ਤਿੰਨ ਚਾਰ ਮਹੀਨੇ ਲੇਟ ਕਿਉਂ ਕੀਤਾ? ਜੇ ਪਾਸ ਹੋ ਗਈ ਪਹਿਲਾਂ ਕਰ ਦਿੰਦੇ, ਦੋ ਦਿਨ ਪਹਿਲਾਂ ਕਰ ਦਿੰਦੇ, ਮਹੀਨਾ ਰੁੱਕ ਕੇ ਕਰ ਦਿੰਦੇ, ਇਹ ਚਾਰ ਪੰਜ ਮਹੀਨਿਆਂ ਬਾਅਦ ਕਿਉਂ ਕੀਤਾ? ਦੂਜੇ ਨੰਬਰ ਤੇ ਦਸ ਪੰਦਰਾਂ ਸਾਲ ਤੋਂ ਇਹ ਰੋਡ ਨਹੀਂ ਬਣੀ, ਤਿੰਨ ਸਾਲ ਉਹਨਾਂ ਦੀ ਸਰਕਾਰ ਨੂੰ ਆਏ ਨੂੰ ਹੋ ਗਏ ਆ। ਅੱਜ ਉਹ ਇਹ ਉਦਘਾਟਨ ਕਰ ਗਏ ਆ। ਮੈਨੂੰ ਨਹੀਂ ਲੱਗਦਾ ਵੀ ਇਹ ਸਾਡਾ ਜਿਹੜਾ ਖਾਬ ਆ ਵੀ ਜਲਦੀ ਪੂਰਾ ਹੋਊਗਾ।
ਗੱਲ ਕਰਾਂਗੇ, ਤੁਸੀਂ ਹਰ ਇੱਕ ਵਾਰੀ ਦੇਖੋ ਕਿੱਡੀ ਵੱਡੀ ਉਹਨਾਂ ਮਿਹਨਤ ਦੇ ਨਾਲ ਇੱਥੇ ਕਾਫੀ ਲੋਕ ਆਏ ਹੋਣੇ, ਵਿਦ ਮੀਡੀਆ ਵਿੱਚ ਵੀ ਖਬਰ ਲੱਗੀ ਹੋਣੀ ਆ ਕਿ ਹਰਦੀਪ ਸਿੰਘ ਮੁੰਡੀਆਂ ਵੱਲੋਂ ਇਸ ਚੀਜ਼ ਜਗ੍ਹਾ ਦਾ ਉਦਘਾਟਨ ਕੀਤਾ। ਜੇ ਕੰਮ ਕਰਦੇ ਆ ਤਾਂ ਤੁਸੀਂ ਲੋਕ ਕੰਮ ਕਿਉਂ ਨਹੀਂ ਕਰਨ ਦਿੰਦੇ?
ਨਹੀਂ, ਅਸੀਂ ਕਾ ਰੋਕਦੇ ਨਹੀਂ ਹੈਗੇ, ਸਾਡਾ ਕੰਮ ਕਰਾ ਦੇਣ। ਇਹ ਤੁਸੀਂ ਦੇਖ ਲਿਓ ਵੀ ਇਹ ਪੰਜ ਛੇ ਮਹੀਨਿਆਂ ਤੋਂ ਪਹਿਲਾਂ ਜੇ ਕੋਈ ਪੱਟ ਪਟਾਈਆ ਜਾਂ ਕੋਈ ਇੱਥੇ ਸਮਾਨ ਆ ਜਾਵੇ ਤਾਂ ਜੋ ਕਹਿਣਾ ਉਹ ਦੇਣਾ ਜੀ।
ਨਹੀਂ, ਕੋਈ ਵੀ ਗੱਲ ਹੁੰਦੀ ਹੈ ਤੁਸੀਂ ਸੜਕ ਦੇ ਮੁੱਦੇ ਤੇ ਬੋਲਦੇ ਹੋ ਕਿ ਪੰਜਾਬ ਸਰਕਾਰ ਏਦਾਂ, ਪੰਜਾਬ ਜੇ ਕੰਮ ਕਰਦੀ ਹੈ, ਚਿੱਟੇ ਨੂੰ ਲੈ ਕੇ ਕਿੰਨੀ ਨੱਥ ਪਾ ਰਹੀ ਆ, ਉਹਦੇ ਬਾਰੇ ਕਿਉਂ ਨਹੀਂ ਤੁਸੀਂ ਬੋਲਦੇ?
ਦੇਖੋ, ਅਸੀਂ ਤਾਂ ਭਗਵੰਤ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਚਿੱਟੇ ਨੂੰ ਉਹਨਾਂ ਨੱਥ ਪਾਈ ਹੋਈ ਆ। ਰਹੀ ਸੜਕਾਂ ਦੀ ਗੱਲ ਸਾਈ ਜੀ, ਤੁਹਾਨੂੰ ਮੈਂ ਸਾਰੇ ਹਲਕੇ 'ਚ ਘੁਮਾ ਰਿਹਾ ਵਾਂ, ਤੁਸੀਂ ਘੁੰਮ ਵੀ ਰਹੇ ਹੋ। ਅੱਜ ਮੈਂ ਤਾਜਪੁਰ ਰੋਡ ਤੇ ਵੀ ਘੁੰਮ ਕੇ ਆਇਆ ਵਾਂ, ਉੱਥੇ ਸਪੈਸ਼ਲ ਉਹਨਾਂ ਨੇ ਬੁਲਾਇਆ ਮੈਨੂੰ। ਅਹ ਸ਼ਨੀ ਮੰਦਿਰ ਦੇ ਸਾਹਮਣੇ ਉਹ ਪੱਟੀ ਹੋਈ ਸੀਗੀ, ਸੀਵਰੇਜ ਲਾਈਨ ਪੱਟੀ, ਉਹਨੂੰ ਡੇਢ ਮਹੀਨਾ ਹੋ ਗਿਆ ਪੱਟੀ ਹੋਈ ਨੂੰ। ਉਹ ਪੱਟ ਕੇ ਲਾਈਨ ਪਾ ਕੇ ਚੱਲ ਗਏ। ਉੱਥੇ ਕਿੰਨੇ ਐਕਸੀਡੈਂਟ ਹੋ ਗਏ। ਕੱਲ ਵੀ ਇੱਕ ਗੱਡੀ ਫਸੀ ਔਰ ਮੁੰਡੇ ਦੇ ਸੱਟ ਲੱਗੀ ਆ। ਉਹਨਾਂ ਨੇ ਬਕਾਇਦਾ ਆਪ ਆ ਕੇ ਉਹ ਨਿਰੀਖਣ ਕੀਤਾ ਵਾ।
ਭੋਲਾ ਜੀ, ਦੇਖੋ ਜੇ ਸਰਕਾਰ ਕੰਮ ਕਰਦੀ ਹੈ ਉਹਦਾ ਖੁਸ਼ੀ ਹੋਣੀ ਚਾਹੀਦੀ ਹੈ ਕਿ ਜੋ ਹਰਦੀਪ ਸਿੰਘ ਮੁੰਡੇ ਜੀ ਨੇ ਪੱਥਰ ਲਗਾ ਕੇ ਗਏ ਨੇ, ਥੱਲੇ ਤਾਜ਼ਾ ਨਵਾਂ ਨਵਾਂ ਪੱਥਰ ਲੱਗਿਆ ਹੋਇਆ ਵਾ, ਥੋੜਾ ਵੇਟ ਤਾਂ ਕਰੋ। ਤੁਸੀਂ ਤਾਂ ਇੱਕਦਮ ਦਾ ਦੂਜੇ ਦਿਨ ਮੀਡੀਆ ਬੁਲਾ ਲਈ ਵੀ ਨਹੀਂ ਜੀ ਅਸੀਂ ਵਿਸ਼ਵਾਸ ਨਹੀਂ ਕਰਦੇ।
ਬਾਈ ਜੀ, ਪੱਥਰ ਲੱਗ ਗਿਆ ਵਾ, ਇਹ ਆ ਮਹੱਲੇ ਵਾਲੇ ਸਾਰੇ ਗਵਾਹ ਨੇ। ਜੇ ਤਿੰਨ ਚਾਰ ਮਹੀਨਿਆਂ ਤੋਂ ਪਹਿਲਾਂ ਇੱਥੇ ਕੰਮ ਸਟਾਰਟ ਹੋ ਗਿਆ, ਜੋ ਕਹਿਣਾ ਦੇਣਾ ਵਾ। ਕੱਲੇ ਪੱਥਰ ਲਾਉਣ ਨਾਲ ਸੜਕਾਂ ਪਾਸ ਨਹੀਂ ਹੁੰਦੀਆਂ, ਨਾ ਬਣਦੀਆਂ ਨੇ। ਜਿਹੜੇ ਲੋਕਾਂ ਨੇ ਇੱਥੇ ਦੁਖੀ ਹੋਏ ਆ, ਜਿਨ੍ਹਾਂ ਨੇ ਨਰਕ ਭੋਗਿਆ, ਉਹਨਾਂ ਨੂੰ ਪੁੱਛ ਕੇ ਦੇਖੋ, ਉਹਨਾਂ ਨੂੰ ਪੁੱਛੋ ਤੁਸੀਂ ਵੀ ਕਿੰਨਾ ਚਿਰ ਹੈ, ਦਸ ਪੰਦਰਾਂ ਸਾਲ ਤੋਂ ਹੋ ਗਏ। ਪਿੱਛੇ ਜੇ ਧਰਨਾ ਲੱਗਿਆ, ਉਲਟਾ ਚੁਕਾਨ ਤਾਂ ਆ ਜਾਂਦਾ ਪ੍ਰਸ਼ਾਸਨ, ਪਰ ਸਾਡੇ ਦੁੱਖਾਂ ਨੂੰ ਕੋਈ ਸੁਣਦਾ ਥੋੜੀ ਆ, ਜਾਂ ਤਾਂ ਹੋਵੇ ਕੋਈ ਸੁਣਦਾ ਹੋਵੇ।
ਕੀ ਕਹਿਣਾ ਚਾਹੋਗੇ, ਮੰਗ ਕੀ ਰੱਖਣਾ ਚਾਹੁੰਦੇ ਤੁਸੀਂ?
ਮੰਗ ਮੇਰੀ ਇਹੀ ਆ, ਹਰਦੀਪ ਸਿੰਘ ਮੁੰਡੀਆਂ ਜੀ ਨੂੰ, ਐਮਐਲਏ ਨੇ ਸਾਡੇ, ਉਹ ਮਾਨਯੋਗ ਨੇ, ਉਹਨਾਂ ਮੂਹਰੇ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ ਕਿ ਮੁੰਡਿਆ ਸਾਹਿਬ, ਨੀਂਹ ਪੱਥਰ ਤੁਸੀਂ ਨੌਂ ਤਰੀਕ ਦਾ ਰੱਖਦਾ ਚੌਥੇ ਮਹੀਨੇ ਦੀ, ਇਹ ਕੰਮ ਜਲਦ ਤੋਂ ਜਲਦ ਸ਼ੁਰੂ ਕਰਾ ਦਿਓ ਤਾਂ ਕਿ ਅਸੀਂ ਤੁਹਾਡੀ ਪ੍ਰਸ਼ੰਸਾ ਕਰ ਸਕੀਏ। ਇਹੀ ਮੰਗ ਆ ਸਾਡੀ।
ਸੋ ਸਮਾਜ ਸੇਵਕ ਭੋਲਾ ਜੀ ਅੱਜ ਗੱਲ ਕਰ ਰਹੇ ਨੇ ਕਿ ਨੀਂਹ ਪੱਥਰ ਰਖਾ ਰਖਾ ਦਿੱਤਾ ਗਿਆ। ਦੇਖੋ ਦੋਸਤੋ, ਅਗਰ ਸਰਕਾਰ ਕੰਮ ਕਰਦੀ ਹੈ ਤਾਂ ਛਲਾਂਘਾ ਜੋ ਕਦਮ ਵੀ ਹੈ ਤੇ ਕੰਮ ਕਰਦੀ ਹੈ, ਅਗਲਾ ਨੂੰ ਥੋੜਾ ਮੌਕਾ ਤਾਂ ਦਿਓ। ਕਿਉਂ ਆਪਾਂ ਇਸ ਚੀਜ਼ ਦਾ ਇਸ਼ੂ ਬਣਾਉਂਦੇ ਆ? ਸੋ ਗੱਲਬਾਤ ਕਰਾਂਗੇ ਬਾਪੂ ਜੀ ਨਾਲ। ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਪੂ ਜੀ, ਕਿੰਨੇ ਦੇਰ ਹੋ ਗਏ ਜੀ ਇਸ ਹਾਲਤ ਨੂੰ?
ਇਹਨੂੰ ਹਾਲਤ ਨੂੰ ਹੋ ਹੀ ਗਏ ਨੇ ਪੰਜ ਸੱਤ ਸਾਲ।
ਪੰਜ ਸੱਤ ਸਾਲ ਹੋ ਗਏ ਜੀ, ਇੱਥੇ ਹੀ ਬੁਰਾ ਹਾਲ ਹੈ ਜੀ। ਹਾਂਜੀ, ਹਾਦਸੇ ਵਗੈਰਾ ਵੀ ਹੋਏ ਸੀ?
ਪੰਜ ਪੰਜ ਸਾਲ ਤਾਂ ਪੱਕੇ ਹੀ ਹੋ ਗਏ ਨੇ।
ਅੱਛਾ, ਹਾਦਸੇ ਵਗੈਰਾ ਵੀ ਹੋਏ ਜੀ?
ਵਿੱਚ ਹੁੰਦੇ ਹੀ ਰਹਿੰਦੇ ਨੇ।
ਹਾਂ। ਇੱਕ ਪਾਸੇ ਤਾਂ
ਕੋਈ ਨੇਰੇ ਸਨੇਰੇ, ਕਿਉਂ ਰੋਡ ਚੱਲਦਾ ਬਹੁਤ, ਰੋਡ ਚੱਲਦਾ ਬਹੁਤ ਕਿ ਹੁੰਦੇ ਹੀ ਰਹਿੰਦੇ ਨੇ।
ਜੀ।
ਕੋਈ ਇੱਕ ਆਪਣੇ ਕਾਸੇ ਇਹਦੇ ਨਾਲ ਕੋਈ ਕਿਸੇ ਦੇ ਵਿੱਚ ਵੱਜਿਆ, ਕੋਈ ਆਹ ਮੁੰਡੇ ਪਿਆ, ਨੇਰੇ ਸਨੇਰੇ ਤੇ ਪਾਣੀ ਨਾਲ ਭਰੇ ਰਹਿੰਦੇ ਨੇ।
ਹਰਦੀਪ ਸਿੰਘ ਮੁੰਡੀਆਂ ਅਹ, ਮੰਤਰੀ ਸਾਹਿਬ ਉਦਘਾਟਨ ਕਰਕੇ ਗਏ ਨੇ, ਕੀ ਲੱਗਦਾ ਕਦੋਂ ਤੱਕ ਸ਼ੁਰੂ ਕਰ ਦੇਣਗੇ?
ਹਾਂਜੀ, ਕੋਈ ਪਤਾ ਨਹੀਂ ਜੀ, ਮੈਂ ਉਸ ਦਿਨ ਇੱਥੇ ਹੈ ਨਹੀਂ ਸੀ, ਮੈਂ ਇਹਨਾਂ ਦਾ ਭਾਸ਼ਣ ਸੁਣਿਆ ਨਹੀਂ ਹੈ।
ਜੀ। ਅੱਛਾ, ਮਤਲਬ ਭਾਸ਼ਣ ਨਹੀਂ ਸੁਣਿਆ ਤੁਸੀਂ?
ਹਾਂਜੀ,
ਤੇ ਵਿਸ਼ਵਾਸ ਕਰਦੇ ਹੋ ਨੀਂਹ ਪੱਥਰ ਤੇ?
ਵਿਸ਼ਵਾਸ ਤਾਂ ਇਹ ਆ, ਹੁਣ ਵਿਸ਼ਵਾਸ ਤਾਂ ਉਹਨੂੰ ਹੋਣਾ ਚਾਹੀਦਾ ਜਿਹਨੇ ਲਾਇਆ,
ਮਤਲਬ ਤੁਹਾਨੂੰ ਤੁਹਾਨੂੰ ਵਿਸ਼ਵਾਸ ਨਹੀਂ
ਤੇ ਵਿਸ਼ਵਾਸ ਤਾਂ ਹੁਣ ਉਹਨੂੰ ਜ਼ਿਆਦੇ ਆ, ਸਾਨੂੰ ਜਾਣੀ ਹਜੇ
ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਕਹਿਣਾ ਚਾਹੋਗੇ ਤੁਸੀਂ ਇਸ ਰੋਡ ਬਾਰੇ?
ਕਿਸੇ ਪਾਸੇ ਚੱਲਦਾ ਹੋ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੰਡੀਆਂ ਸਾਹਿਬ ਆਏ ਸੀਗੇ ਜੀ, ਦੇਖੋ ਭਰੋਸਾ ਦੇ ਗਏ ਨੇ ਚਾਰ ਮਹੀਨਿਆਂ ਦੇ ਚਾਰ ਮਹੀਨਿਆਂ ਦੇ ਅੰਦਰ ਬਣ ਜੇਗੀ, ਬਣ ਜੇਗੀ ਤਾਂ ਵਧੀਆ ਗੱਲ ਆ ਜੀ। ਬੜੇ ਲੋਕ ਖੱਜਲ ਖਵਾਰ ਹੋਏ ਨੇ, ਬੜੀ ਦੇਰ ਦੀ ਮੰਗ ਸੀ ਇਹ। ਸ਼ੁਕਰਾ ਸੁਣੀ ਆ, ਕਹਿੰਦੇ ਨੇ ਤਿੰਨ ਕਰੋੜ ਇਕੱਤੀ ਲੱਖ ਰੁਪਈਏ ਦੀ ਆਈ ਆ।
ਲੱਗਦਾ ਹੈ ਜੀ।
ਚਲੋ ਮੈਂ ਇਹੀ ਕਹਿਣਾ ਵੀ ਵਧੀਆ ਬਣ ਜਾਵੇ ਜੀ, ਜਿਹਦਾ ਲੋਕ ਗਰੀਬ ਲੋਕ, ਗਰੀਬ ਹੀ ਸਾਈਕਲ ਤੇ ਜਾਂਦਾ ਜੀ, ਅਮੀਰ ਤਾਂ ਗੱਡੀ ਜਾਂਦਾ, ਉਹ ਤਾਂ ਲੰਘੀ ਜਾਣਾਗਾ, ਗਰੀਬ ਨੂੰ ਮਾਰ ਪੈਂਦੀ ਆ। ਬਹੁਤ ਵਧੀਆ ਗੱਲ ਹੈ ਜੇ ਸੁਣਦੇ ਨੇ, ਅਗਰ ਜੇ ਬਣਦੀ ਆ ਤਾਂ ਬਹੁਤ ਬਹੁਤ ਹੀ ਮੁੰਡੀਆਂ ਸਾਹਿਬ ਦਾ ਸ਼ੁਕਰਾਨਾ ਗਾ ਕਿ ਉਹਨਾਂ ਨੇ ਸੁਣੀ ਤੇ ਉਹ ਕਹਿ ਕੇ ਗਏ ਨੇ ਚਾਰ ਮਹੀਨਿਆਂ ਬਾਅਦ ਵੀ ਬਣ ਜੂਗੀ, ਚਾਰ ਮਹੀਨਿਆਂ ਦੇ ਅੰਦਰ ਬਣ ਜਾਵੇ। ਸ਼ੁਕਰ ਆ ਜੇ ਬਣੇਗੀ, ਜੇ ਬਣੇਗੀ ਤਾਂ ਬਹੁਤ ਸਲੋਗਾ ਦਾ ਕੰਮ ਆ, ਜੇ ਨਾ ਬਣੀ ਤਾਂ ਫਿਰ ਧਰਨੇ ਤੁਹਾਨੂੰ ਪਤਾ ਹੀ ਆ ਜੀ, ਸਮਾਜ ਤਾਂ ਲਾਉਂਦੇ, ਦੁਖੀ ਆ ਸਮਾਜ ਆ ਜੀ।
ਨਹੀਂ, ਜਿਹੜੀ ਪਲੇਟ ਲਗਾਈ ਹੈ ਤੇ ਵਿਸ਼ਵਾਸ ਨਹੀਂ ਤੁਹਾਨੂੰ?
ਨਹੀਂ ਜੀ, ਇਹ ਪਲੇਟ ਤਾਂ ਹੁਣ ਜੇ ਲਾਈ ਆ ਤਾਂ ਵਿਸ਼ਵਾਸ ਦੇ ਕਰਕੇ ਲਾਈ ਆ ਜੀ, ਬਿਨਾਂ ਵਿਸ਼ਵਾਸ ਤੋਂ ਤਾਂ ਕੰਮ ਕੀਤਾ ਨਹੀਂ ਹੁੰਦਾ। ਇਹ ਕੋਈ ਉਹ ਇਹ ਉਹਦੇ ਘਰ ਦਾ ਕੋਈ ਕੰਮ ਤਾਂ ਹੈ ਨਹੀਂਗਾ ਵੀ ਤਿੰਨ ਕਰੋੜ ਇਕੱਤੀ ਲੱਖ ਰੁਪਇਆ ਦੇਣਾਗਾ। ਇਹ ਸੈਂਟਰ ਗਵਰਨਮੈਂਟ ਸਰਕਾਰਾਂ ਨੇ ਪਾਸ ਕਰਨਾ, ਕੋਈ ਏਦਾਂ ਥੋੜ੍ਹਾ ਹੋ ਗਿਆ। ਦੇਖੋ ਜੀ, ਚਾਰ ਮਹੀਨੇ ਦਾ ਟਾਈਮ ਦਿੱਤਾਗਾ, ਅਸੀਂ ਤਾਂ ਕਹਿੰਦੇ ਆ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ ਗੁਰੂ ਰਾਮਦਾਸ ਜੀ ਉਤੇ ਵੀ ਇਹ ਜਲਦੀ ਬਣ ਜਾਵੇ। ਬਸ ਸਾਡਾ ਤਾਂ ਆਹੀ ਉਹ ਆ ਕਹਿਣਾ ਜੀ। ਵਾਹਿਗੁਰੂ ਜੀ ਕਾ
ਦੇਖ ਰਹੇ ਕਿ ਕਾਫੀ ਦੁਕਾਨਾਂ ਵਾਲੇ ਨੇ ਜਿਹੜੇ ਮਿੱਟੀ ਖੱਟਾ ਘਟਾ ਇੰਨਾ ਜਾਂਦਾ, ਬੁਰਾ ਹਾਲ, ਸਮਾਨ ਕਾਫੀ ਖਰਾਬ ਹੁੰਦਾ ਉਹਨਾਂ ਦਾ।
ਹਾਂਜੀ, ਨੁਕਸਾਨ ਤਾਂ ਹੁੰਦਾ ਹੀ ਹੁੰਦਾ ਜੀ, ਗਰੀਬ ਬੰਦੇ ਜਨਤਾ ਦੀ ਦੁਕਾਨਾਂ ਨੇ ਇਹ।
ਇਹ ਤਾਂ ਚਲੋ ਹੁੰਦਲ ਸਾਹਿਬ ਨੇ ਇੱਕ ਜੀ ਸਰਪੰਚ ਬਣੇ ਨੇ, ਉਹਨਾਂ ਨੇ ਪਤਾ ਨਹੀਂ ਮਾਰਕੀਟ ਵਾਲਿਆਂ ਨੇ ਪੰਜ ਪੰਜ ਹਜ਼ਾਰ ਰੁਪਏ ਇਕੱਠਾ ਕਰਕੇ ਆਪਣਾ ਬਚਾਅ ਕੀਤਾਗਾ। ਵਧੀਆ ਗੱਲ ਉਹਨੇ ਸੋਚ ਆ ਹੁੰਦਲ ਸਾਹਿਬ ਦੀ, ਜਿਨ੍ਹਾਂ ਨੇ ਆਪਣਾ ਬਚਾਅ ਕਰਨਾ। ਕਿਉਂ ਉਹਨਾਂ ਨੇ ਮਾਰਕੀਟ ਦਾ ਸੋਚਿਆਗਾ, ਗਰੀਬ ਜਨਤਾ ਸੋਚਿਆਗਾ, ਨਿੱਕੇ ਵਾਲਾ ਪੈਸਾ ਲਾਉਂਦਾ ਜੀ, ਲਾਉਂਦਾਗਾ। ਚਲੋ ਉਹਨਾਂ ਧੰਨਵਾਦ ਜਿਹੜਾ ਉਹਨਾਂ ਨੇ ਪੰਜ ਪੰਜ ਹਜ਼ਾਰ ਰੁਪਏ ਕੁਛ ਵੀ ਲਾਇਆ ਜੀ, ਕੋਲੋਂ ਕਰਕੇ ਲਾਤਾ ਤੇ ਉਹਨਾਂ ਨੇ ਵਧੀਆ ਕੀਤਾਗਾ, ਸਲੋਗਾ ਜਿਹਾ ਕੰਮ ਕੀਤਾ ਜੀ, ਵਧੀਆ ਕੰਮ ਆ ਜਿਹੜਾ ਗਰੀਬਾਂ ਦਾ ਸੁਣਦੇ ਨੇ।
ਪੰਜਾਬ ਨੂੰ ਚੌਵੀ ਟੀਵੀ ਚੈਨਲ ਟੀਮ ਇੱਥੇ ਪਹੁੰਚੀ ਹੈ, ਸੋ ਸਰਕਾਰ ਤੱਕ ਆਵਾਜ਼ ਪਹੁੰਚਾ ਰਹੀ ਹੈ, ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਤੁਹਾਡਾ ਧੰਨਵਾਦ ਆ ਜੀ, ਤੁਹਾਡੇ ਥਰੂ ਹੀ ਸਾਡੇ ਕੰਮ ਹੁੰਦੇ ਨੇ ਜੀ। ਜੇ ਅਸੀਂ ਕਹੀਏ ਸਾਡੀ ਸੁਣਦੇ, ਸਾਡੀ ਤਾਂ ਸੁਣਦੇ ਨਹੀਂ ਹੈਗੇ। ਇਹ ਪੱਤਰਕਾਰਾਂ ਦੇ ਸਹਿਯੋਗ ਨਾਲ ਹੀ ਸਾਡੀ ਸੁਣਦੇ ਨੇ। ਪੱਤਰਕਾਰ ਹੀ ਇੱਕ ਜੱਕ ਨੇ ਉਹਨਾਂ ਦਾ, ਜਿਹੜੇ ਕੰਮ ਕਰਦੇ ਨੇ। ਨਹੀਂ ਸਾਡੇ ਵਰਗੇ ਕਿਹੜੇ ਸੁਣਨੀ ਉੱਥੇ? ਚਲੋ ਜੀ ਚਾਹ ਪਿਆ ਦੀ ਪਿਆ ਦੀ ਠੀਕ ਆ, ਨਾਲ ਚਾਹਾਂ ਚੂਹਾਂ ਕਿਹਨੂੰ ਪਿਆਉਂਦੇ ਨੇ? ਤਕੜੇ ਲੋਕਾਂ ਦੇ ਚਾਹ ਪਿਆਉਂਦੇ ਨੇ, ਗਰੀਬ ਦਾ ਤਾਂ ਰਾਹ ਹੀ ਰਹਿੰਦਾਗਾ। ਹਾਂਜੀ ਮਿਲ ਪਏ ਮਿਲ ਪਏ ਕੰਮ ਹੋ ਗਿਆ। ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਜਿਹੜਾ ਸਾਡੀ ਇੱਥੇ ਗਰੀਬਾਂ ਦੀ ਆ ਕੇ ਸੁਣਦੇ ਨੇ। ਠੀਕ ਆ ਜੀ, ਮੈਂ ਪੱਤਰਕਾਰਾਂ ਦੇ ਸਿਰ ਤੇ ਕੰਮ ਹੋਣਾ ਜੀ ਇਹ। ਜੇ ਅਸੀਂ ਕਹੀਏ ਲੱਖਾਂ ਬੰਦੇ ਚੱਲੀਏ, ਨਹੀਂ ਹੋਣਾ। ਕਿਉਂ ਮੀਡੀਆ ਆਂਦਾਗਾ, ਟੀਵੀ ਆਂਦਾਗਾ, ਤਾਂ ਕਿਤੇ ਕੰਮ ਹੁੰਦੇ ਨੇ। ਮੈਨੂੰ ਮ- ਵਿਸ਼ਵਾਸ ਆ ਵੀ ਚਾਰ ਮਹੀਨੇ ਟਾਈਮ ਲਾਇਆ ਦਿੱਤਾਗਾ ਵੀ ਉਹ ਕੋਸ਼ਿਸ਼ ਕਰੇ ਕਰਨਗੇ ਜੀ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਦੇਖ ਰਹੇ ਹੋ ਕਿ ਜਿਸ ਤਰ੍ਹਾਂ ਇਸ ਮਾਰਕੀਟ ਵਾਲਿਆਂ ਨਾਲ ਗੱਲਬਾਤ ਕਰ ਰਹੀ ਹੈ ਤੇ ਉਹ ਵੀ ਇਹੀ ਕਹਿੰਦੇ ਨੇ ਕਿ ਸਾਨੂੰ ਪੂਰਾ ਵਿਸ਼ਵਾਸ ਆ ਕਿ ਹਰਦੀਪ ਸਿੰਘ ਮੁੰਡੀਆਂ ਇਹਨਾਂ ਇਸ ਰੋਡ ਬਾਰੇ ਸੋਚਣਗੇ।